ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ Ruhani Punjab ਚੈਨਲ ਵੱਲੋਂ ਸੁਨਾਮ ਖਾਲਸ ਪ੍ਰੇਮ ਮਾਰਗ ਬੇਸਹਾਰਾ ਗਊਆਂ ਅਤੇ ਪਸ਼ੂਆਂ ਦੀ ਸੇਵਾ ਕਰਨ ਵਾਲੀ ਸੰਸਥਾ ਦੇ ਰੂਬਰੂ ਕਰਵਾ ਰਹੇ ਹਾਂ। ਸੋ ਸਾਡੇ ਇਸ ਚੈਨਲ Ruhani Punjab ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਕ ਸੰਸਥਾ ਜੋ ਕਿ ਬਹੁਤ ਜ਼ਿਆਦਾ ਬਿਮਾਰ ਫੱਟੜ ਹੋਈਆਂ ਗਊਆਂ, ਮਤਲਬ ਪਸ਼ੂ ਕੋਈ ਵੀ ਕਿਸੇ ਵੀ ਰੂਪ ਦੇ ਵਿੱਚ ਹੋਵੇ, ਉਸ ਦੀ ਸੇਵਾ ਨਿਸਵਾਰਥ ਬਿਨਾਂ ਕਿਸੇ ਭੇਦਭਾਵ ਤੋਂ ਕਰਦੀ ਹੈ। ਹਾਂਜੀ, ਇਹ ਉਹ ਗਊਆਂ ਨੇ ਜਿਨ੍ਹਾਂ ਦੇ ਜ਼ਖਮ ਅਤੇ ਟੁੱਟੇ ਹੋਏ ਅੰਗ ਪੈਰ ਤੁਸੀਂ ਆਪ ਸਭ ਦੇਖ ਸਕਦੇ ਹੋ। ਸੋ ਇਹਨਾਂ ਪਸ਼ੂਆਂ ਦੀ ਨਿਸਵਾਰਥ ਅ- ਅਤੇ ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕਰਨ ਵਾਲੀ ਸੰਸਥਾ ਖਾਲਸ ਪ੍ਰੇਮ ਮਾਰਗ ਬੇਸਹਾਰਾ ਪਸ਼ੂਆਂ ਦੇ ਲਈ ਵਰਦਾਨ ਸਿੱਧ ਹੁੰਦੀ ਹੋਈ। ਸੋ ਮੇਰੀ ਸਾਰੇ ਹੀ ਸਰੋਤਿਆਂ ਨੂੰ ਬੇਨਤੀ ਹੈ ਕਿ ਜਦੋਂ ਕਦੇ ਵੀ ਤੁਸੀਂ ਸੁਨਾਮ ਮਾਨਸਾ ਰੋਡ ਤੋਂ ਹੁੰਦੇ ਹੋਏ ਜਾਓ ਤਾਂ ਇੱਥੇ ਰੁਕ ਕੇ ਜ਼ਰੂਰ ਜਾਓ, ਕਿਉਂਕਿ ਇੱਥੇ ਉਹਨਾਂ ਬੇਸਹਾਰਾ ਬੇਜ਼ਬਾਨ ਪਸ਼ੂਆਂ ਦਾ ਇਲਾਜ ਕੀਤਾ ਜਾਂਦਾ ਹੈ ਜਿਨ੍ਹਾਂ ਦਾ ਜਿ- ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ। ਦੋਸਤੋ, ਇਹਨਾਂ ਪਸ਼ੂਆਂ ਦੇ ਹਰੇ ਚਾਰੇ ਤੋਂ ਲੈ ਕੇ ਦਵਾਈ ਬੂਟੀ ਤੱਕ ਦਾ ਖਰਚਾ ਇਹ ਸੰਸਥਾ ਆਪ ਕਰਦੀ ਹੈ। ਸੋ ਸਾਰੇ ਸਰੋਤਿਆਂ ਨੂੰ ਬੇਨਤੀ ਹੈ ਕਿ ਇਹ ਸੰਸਥਾ ਦੇ ਵਿੱਚ ਵੱਧ ਤੋਂ ਵੱਧ ਦਾਨ ਅਤੇ ਇਹਨਾਂ ਬੇਸਹਾਰਾ ਬੇਜ਼ਬਾਨ ਪਸ਼ੂਆਂ ਦੀ ਸੇਵਾ ਕਰਕੇ ਪੁੰਨ ਦੇ ਭਾਗੀ ਬਣੋ ਅਤੇ ਗਊ ਮਾਤਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਦੋਸਤੋ ਹਰ ਇੱਕ ਦੇ ਲਈ ਕੋਈ ਨਾ ਕੋਈ ਸਹਾਰਾ ਹੈ, ਪਰ ਇਹਨਾਂ ਬੇਜ਼ਬਾਨਾਂ ਦੇ ਲਈ ਕੋਈ ਵੀ ਸਹਾਰਾ ਨਹੀਂ। ਸੋ ਇਹ ਸੰਸਥਾ ਦੇ ਅਸੀਂ Ruhani Punjab ਚੈਨਲ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇੱਕ ਬਹੁਤ ਹੀ ਨੇਕ ਕੰਮ ਕਰ ਰਹੀ ਹੈ, ਜਿਹਨੂੰ ਅੱਜ ਕੱਲ੍ਹ ਹਰ ਇੱਕ ਬੰਦਾ ਆਪਣੇ ਬਾਰੇ ਸੋਚਦਾ ਹੈ, ਉਸ ਦੇ ਉਲਟ ਜਾ ਕੇ ਇਹ ਸੰਸਥਾ ਇਹਨਾਂ ਬੇਜ਼ਬਾਨ ਬੇਸਹਾਰਾ ਪਸ਼ੂਆਂ ਦੀ ਸਾਂਭ ਸੰਭਾਲ ਅਤੇ ਇਹਨਾਂ ਦੀ ਦਵਾਈ ਬੂਟੀ ਦਾ ਜੋ ਖਰਚਾ ਹੈ ਸਾਰਾ ਆਪਣੇ ਸਿਰ ਲੈ ਕੇ ਆਪ ਕਰਵਾਉਂਦੀ ਹੈ। ਸੋ ਧੰਨਵਾਦ, ਰਿਣੀ ਰਹਾਂਗੇ ਇਹਨਾਂ ਦੇ। ਜੈ ਗੋ ਮਾਤਾ, ਜੈ ਗੋ ਮਾਤਾ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅੱਜ ਅਸੀਂ ਤੁਹਾਨੂੰ Ruhani Punjab ਚੈਨਲ ਵੱਲੋਂ ਸੁਨਾਮ ਖਾਲਸਾ ਪ੍ਰੇਮ ਮਾਰਗ ਗਊਆਂ ਦਾ ਪਿੰਗਲਵਾੜਾ ਵਿਖੇ ਲੈ ਕੇ ਆਏ ਹਾਂ। ਦੋਸਤੋ, ਮਾਨਵਤਾ ਦੀ ਸਮੁੱਚੀ ਸੇਵਾ ਦੇ ਲਈ ਜੇ ਕਿਸੇ ਨੂੰ ਜਾਣਿਆ ਜਾ ਸਕਦਾ ਹੈ ਤਾਂ ਉਹ ਇਹ ਸੰਸਥਾ ਹੈ, ਜਿੱਥੇ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਲਾਲਚ ਤੋਂ ਨਿਸਵਾਰਥ ਕਿਸੇ ਵੀ ਜ਼ਖਮੀ ਪਸ਼ੂ ਪੰਛੀ ਦਾ ਇਲਾਜ ਕੀਤਾ ਜਾਂਦਾ ਹੈ। ਸੋ ਇਹ ਸੰਸਥਾ ਦੀ ਜੋ ਵੀ ਅੱਜ ਤੱਕ ਦੀਆਂ ਪ੍ਰਾਪਤੀਆਂ ਨੇ, ਉਹਨਾਂ ਨੂੰ ਸਾਡੇ ਇੱਥੋਂ ਦੇ ਜੋ ਮੈਨੇਜਰ ਸਾਹਿਬ ਨੇ ਸਰਦਾਰ ਬਿਕਰਮਜੀਤ ਸਿੰਘ ਜੀ, ਉਹ ਤੁਹਾਨੂੰ ਜਾਣੂ ਕਰਵਾਉਣਗੇ।
ਬਿਕਰਮਜੀਤ ਸਿੰਘ ਜੀ,
ਤੇ ਨਾਲ ਹੀ ਡਾਕਟਰ ਗੁਰਪ੍ਰੀਤ ਸਿੰਘ ਜੀ, ਡਾਕਟਰ ਗਗਨਦੀਪ ਜੀ, ਇਹ ਜੀ ਸਾਡੇ ਰਾਜਕੁਮਾਰ ਗੋਇਲ ਜੀ, ਵਾਈਸ ਪ੍ਰਧਾਨ ਖਾਲਸਾ ਪ੍ਰੇਮ ਮਾਰਗ ਗਊਆਂ ਦਾ ਪਿੰਗਲਵਾੜਾ ਸੁਨਾਮ।
ਹਾਂਜੀ
ਹਾਂਜੀ, ਹੁਣ ਤੁਹਾਨੂੰ ਇਸ ਸੰਸਥਾ ਦੇ ਜੋ ਵੀ ਪ੍ਰਾਪਤੀਆਂ ਨੇ ਉਹ ਸਾਡੇ ਵੱਡੇ ਵੀਰ ਆਪ ਦੱਸਣਗੇ ਜੀ।
ਜੈ ਸ਼੍ਰੀ ਰਾਮ ਜੀ। ਇਹ ਸੰਸਥਾ ਦੋ ਹਜ਼ਾਰ ਨੌ ਵਿੱਚ ਸ੍ਰੀ ਜੋਗਿੰਦਰ ਸਿੰਘ ਜੀ ਸਾਰੋਂ ਉਹਨਾਂ ਨੇ ਸ਼ੁਰੂ ਕੀਤੀ ਜੀ। ਉਹਨਾਂ ਨੇ ਸਭ ਤੋਂ ਪਹਿਲਾਂ ਉਰੇ ਇੱਕ ਜ਼ਖਮੀ ਗਊ ਜੋ ਬਠਿੰਡਾ ਰੋਡ ਤੇ ਬਹੁਤ ਜ਼ਿਆਦਾ ਬਿਮਾਰ ਹਾਲਤ 'ਚ, ਜਿਸ ਤੇ ਬਹੁਤ ਜ਼ਿਆਦਾ ਕੀੜੇ ਪਏ ਹੋਏ ਸਨ, ਦੁਖੀ ਸੀਗੀ, ਉਸ ਨੂੰ ਇੱਥੇ ਲਿਆ ਕੇ ਬੰਨਿਆ, ਉਸ ਦਾ ਇਲਾਜ ਸ਼ੁਰੂ ਕਰਵਾਇਆ। ਆਓ ਸਰਦਾਰ ਜੋਗਿੰਦਰ ਸਿੰਘ ਜੀ ਸਾਰੋਂ ਨੇ, ਉਹ ਸੰਤ ਸੰਤ ਮੋਨੀ ਜੀ ਨੇ ਮਹਾਰਾਜ, ਉਹਨਾਂ ਵੱਲੋਂ ਇਹ ਸੰਸਥਾ ਚਲਾਈ ਗਈ। ਉਹਨਾਂ ਨੇ ਉਸ ਦਾ ਇਲਾਜ ਸ਼ੁਰੂ ਕੀਤਾ, ਇਲਾਜ ਉਹਦਾ ਇਲਾਜ ਚੱਲਦਾ ਰਿਹਾ। ਇਸੇ ਤਰ੍ਹਾਂ ਲੋਕ ਉਹਨਾਂ ਕੋਲ ਜੁੜਦੇ ਰਹੇ, ਨਾਲ ਜੁੜਦੇ ਰਹੇ ਤੇ ਫਿਰ ਉਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਆ ਕੇ ਇੱਕ ਡਿਸਪੈਂਸਰੀ ਵੀ ਸ਼ੁਰੂ ਕੀਤੀ। ਨਾਲ ਇਸ ਸੰਸਥਾ ਵਿੱਚ ਇੱਕ ਮਾਨਵਤਾ ਦੀ ਸੇਵਾ ਵਾਸਤੇ ਇੱਕ ਡਿਸਪੈਂਸਰੀ ਵੀ ਚੱਲ ਰਹੀ ਹੈ, ਜਿਸ ਵਿੱਚ ਰਿਟਾਇਰਡ ਫਾਰਮਾਸਿਸਟ ਰਿਟਾਇਰਡ ਡਾਕਟਰ ਆ ਕੇ ਆਪਣੀਆਂ ਸੇਵਾਵਾਂ ਸਵੇਰੇ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਰੋਜ਼ਾਨਾ ਦਿੰਦੇ ਹਨ ਤੇ ਬਹੁਤ ਸਾਰੇ ਮਰੀਜ਼ ਦਵਾਈਆਂ ਲੈ ਕੇ ਜਾਂਦੇ ਹਨ। ਨਾਲ ਹੀ ਉਰੇ ਫੱਟੜ ਗਊਆਂ ਦਾ ਇਲਾਜ ਕੀਤਾ ਜਾਂਦਾ ਹੈ, ਜੋ ਰੋਡ ਤੇ ਐਕਸੀਡੈਂਟ ਹੋ ਜਾਂਦੀਆਂ ਹਨ, ਕਿਸੇ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ, ਕਿਸੇ ਦੇ ਕੀੜੇ ਪੈ ਜਾਂਦੇ ਨੇ, ਉਹ ਸਾਰੀਆਂ ਗਊਆਂ ਇਸ ਸੰਸਥਾ ਵਿੱਚ ਸੰਸਥਾ ਦੇ ਸੇਵਾਦਾਰਾਂ ਸੇਵਾਦਾਰਾਂ ਵੱਲੋਂ ਵੀ ਲਿਆਂਦੀਆਂ ਜਾਂਦੀਆਂ ਹਨ। ਕੁਝ ਸੇਵਾਦਾਰ ਆਪ ਵੀ ਇੱਥੇ ਪਹੁੰਚਦੀਆਂ ਕਰ ਦਿੰਦੇ ਹਨ। ਉਹਨਾਂ ਗਊਆਂ ਦਾ ਇਲਾਜ ਇੱਥੇ ਆ ਡਾਕਟਰ ਗੁਰਪ੍ਰੀਤ ਜੀ, ਡਾਕਟਰ ਗਗਨਦੀਪ ਜੀ, ਡਾਕਟਰ ਰਸਵੀਰ ਜੀ, ਡਾਕਟਰ ਰੂਪ ਨਰੈਣ ਜੀ, ਡਾਕਟਰ ਜਤਿੰਦਰ ਜੀ, ਸੀਨੀਅਰ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਉਹਨਾਂ ਦੀ ਦਵਾਈ ਬੂਟੀ, ਮੱਲਮ ਪੱਟੀ ਕੀਤੀ ਜਾਂਦੀ ਹੈ। ਜੋ ਵੀ ਉਹਨਾਂ ਤੇ ਕੋਈ ਖਰਚਾ ਆਉਂਦਾ ਹੈ, ਇਹ ਸਾਰਾ ਖਰਚਾ ਸੇਵਾਦਾਰਾਂ ਵੱਲੋਂ ਦਾਨ ਦੇ ਰੂਪ ਵਿੱਚ ਇਕੱਠਾ ਕੀਤਾ ਜਾਂਦਾ ਹੈ। ਸੋ ਬਹੁਤ ਸਾਰੇ ਸੇਵਾਦਾਰ ਇੱਥੇ ਦਾਨ ਦੇ ਰੂਪ ਵਿੱਚ ਪੈਸਾ ਦਿੰਦੇ ਨੇ। ਇਹ ਸੰਸਥਾ ਪੁਲ ਦੇ ਥੱਲੇ, ਜਿਹੜਾ ਸੁਨਾਮ ਤੋਂ ਬਠਿੰਡੇ ਨੂੰ ਜਾਂਦੇ ਪੁਲ ਹੈ, ਉਹਦੇ ਥੱਲੇ ਬਣੀ ਹੋਈ ਹੈ। ਇੱਥੇ ਇਹ ਸਾਰਾ ਕਾਰਜ ਸੇਵਾ ਦੇ ਕਾਰਜ ਹੋ ਰਹੇ ਹਨ। ਇਹ ਸੇਵਾ ਦੇ ਕਾਰਜ ਲਗਾਤਾਰ ਪੰਦਰਾਂ ਸਾਲ ਹੋ ਗਏ ਜੀ ਇਸ ਸੰਸਥਾ ਨੂੰ ਬਣੀ ਨੂੰ। ਇਸ ਸੰਸਥਾ ਵਿੱਚ ਹਰੇਕ ਦੁਖੀ ਜੀਵ ਦਾ ਦੁੱਖ ਸੁਣਿਆ ਜਾਂਦਾ ਹੈ। ਉਹ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਲੈ ਕੇ ਆਉਂਦਾ ਹੈ, ਉਹਦੀ ਹਰ ਤਕਲੀਫ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨਾਂ ਸੇਵਾਦਾਰਾਂ ਵੱਲੋਂ ਉਹਨਾਂ ਦੀ ਹਰ ਤਕਲੀਫ ਦਾ ਹੱਲ ਕਰਨ ਦੀ ਕੋਸ਼ਿਸ਼, ਮਦਦ ਕੀਤੀ ਜਾਂਦੀ ਹੈ। ਹੁਣ ਪਿਛਲੇ ਸਮੇਂ ਵਿੱਚ ਤਕਰੀਬਨ ਛੇਵੇਂ ਮਹੀਨੇ ਇਸ ਸੰਸਥਾ ਵੱਲੋਂ ਇੱਕ ਹਜ਼ਾਰ ਗਜ ਨਵੀਂ ਜਗ੍ਹਾ ਖਰੀਦੀ ਹੈ। ਉਸ ਦੇ ਸੰਬੰਧ ਵਿੱਚ ਸੇਵਾਦਾਰਾਂ ਵੱਲੋਂ ਭੂਮੀ ਦਾਨ ਕੀਤਾ ਜਾਂਦਾ ਹੈ, ਭੂਮੀ ਦਾਨ ਕੀਤਾ ਜਾ ਰਿਹਾ ਹੈ। ਇਹ ਭੂਮੀ ਦਾਨ ਇੱਕ ਗਜ ਦੇ ਰੂਪ ਵਿੱਚ ਪੱਚੀ ਸੌ ਰੁਪਏ ਗਜ ਭੂਮੀ ਦਾਨ ਕਰਕੇ ਸੇਵਾਦਾਰ ਪੁੰਨ ਦੇ ਭਾਗੀ ਬਣ ਰਹੇ ਹਨ। ਸੋ ਹੋਰ ਵੀ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਇਸ ਸੰਸਥਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਹ ਸਾਰੇ ਸੇਵਾ ਦੇ ਕਾਰਜ ਸੁਚਾਰੂ ਢੰਗ ਨਾਲ ਚੱਲਣ। ਸੋ ਸਮੂਹ ਸੇਵਾਦਾਰਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਸੰਸਥਾ ਨਾਲ ਜੁੜੋ, ਇਸ ਸੰਸਥਾ ਵਿੱਚ ਆਪਣੀ ਹਾਜ਼ਰੀ ਲਵਾਓ, ਆਪਦਾ ਬਣਦਾ ਯੋਗਦਾਨ ਜ਼ਰੂਰ ਇਸ ਸੰਸਥਾ ਕੋਲ ਪੁੱਜਦਾ ਕਰੋ। ਇਹੀ ਮੇਰੀ ਬੇਨਤੀ ਹੈ ਜੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਜੈ ਜੈ ਗੁਰੂ।